ਝੂਠਾ ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਾ ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਵਾਜ਼ ਦੋ, ਆਵਾਜ਼ ਦੋ। फिर जो हमसे टकराएगा, फिर जो हमसे टकराएगा, जो हिटलर की चाल चलेगा, जो हिटलर की चाल चलेगा। ਉਹ ਜਿਹਨੇ ਸਾਡੇ ਨਾਲ ਖਹਿਣਾ, ਜਿਹਨੇ ਸਾਡੇ ਨਾਲ ਖਹਿਣਾ, ਉਹ ਜਿਹੜਾ ਸਾਡੇ ਨਾਲ ਖਹਿਆ, ਉਹ ਲੜਦੇ ਲੋਕੀ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਉਹ ਸਾਡਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਉਹ ਸਾਡਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਉਹ ਗੱਲ ਨਹੀਂ ਸੁਣਦਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਉਹ ਟਾਈਮ ਨਹੀਂ ਦਿੰਦਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਉਹ ਲਾਰੇ ਲਾਉਂਦਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਉਹ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਉਹ ਸੀਨਾ ਜ਼ੋਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਉਹ ਟਾਲ ਮਟੋਲ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਉਹ ਸਾਡਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਉਹ ਲੜਦੇ ਲੋਕੀ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਉਹ ਜਿਹਨੇ ਸਾਡੇ ਨਾਲ ਖਹਿਣਾ, ਜਿਹਨੇ ਸਾਡੇ ਨਾਲ ਖਹਿਣਾ, ਪੰਜਾਬ
ਹਾਏ ਹਾਏ, ਸਾਡੀਆਂ ਮੰਗਾਂ ਪੂਰੀਆਂ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਕਰੋ ਸਿਆਪਾ ਹਾਏ ਹਾਏ, ਹਾਏ ਹਾਏ ਹਾਏ। ਸਾਰੇ ਕਰੋ ਹਾਏ ਹਾਏ, ਹਾਏ ਹਾਏ ਹਾਏ। ਸਾਡਾ ਏਕਾ ਜਿੰਦਾਬਾਦ।
ਸਾਰੇ ਕਨਵੀਨਰ ਸਾਹਿਬਾਨ ਨੂੰ ਬੇਨਤੀ ਹੈ, ਦੇਖੋ ਤੁਸੀਂ, ਹੈਲੋ, ਮੇਰਾ ਸਾਹਿਬ ਵਿੱਚ ਮੈਂ ਕੀ ਕਰ ਗਿਆ। ਹੈਲੋ, ਕੋਈ ਕੋਈ ਬਿਜਲੀ ਉਧਰੋਂ ਤਾਰ ਸਿੱਧੀ ਕੋਈ ਉੱਠ ਕੇ ਬਣੇ। ਹੈਲੋ, ਆਵਾਜ਼ ਆਉਂਦੀ ਤਾਂ ਹੈ ਮੰਦਰ ਜੀ? ਹਾਂ, thank you. ਸਾਥੀ ਬਾਜ ਸਿੰਘ ਜੀ ਖਹਿਰਾ, ਸਾਡੇ ਸਾਂਝੇ ਮੋਰਚੇ ਦੇ ਕਨਵੀਨਰ, ਉਹ ਆਪਣੀ ਗੱਲ ਕਰਨਗੇ। ਉਹਨਾਂ ਤੋਂ ਬਾਅਦ ਸਾਥੀ ਸੁਰਿੰਦਰ ਕੁਮਾਰੀ ਜੀ ਤਿਆਰ ਰਹਿਣ।
ਇਸ ਸਰਕਾਰ ਦਾ ਪਰਦਾ ਫਾਸ਼ ਕਰੀਏ ਤੇ ਇਹਨੂੰ ਚੱਲਦਾ ਕਰੀਏ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨਸਾ ਜ਼ਿਲ੍ਹੇ ਦੇ ਸਾਥੀ ਸਾਡੇ ਦਰਮਿਆਨ ਪਹੁੰਚੇ ਹੈ, ਸਭ ਸਾਰੇ ਸਾਥੀਆਂ ਦਾ ਧੰਨਵਾਦ ਹੈ। ਹੁਣ ਮੈਂ ਬੇਨਤੀ ਕਰੂੰਗਾ ਗਵਰਨਮੈਂਟ ਟੀਚਰ ਯੂਨੀਅਨ ਵੱਲੋਂ ਸੁਖਵਿੰਦਰ ਚਾਹਲ ਜੀ। ਸਾਥੀਓ, ਨਾਰੇ ਬੁਲੰਦ ਕਰੋ, ਪੰਜਾਬ ਸਰਕਾਰ ਮੁਰਦਾਬਾਦ। ਜ਼ੋਰ ਲਾ ਕੇ ਸਾਥੀਓ, ਆਵਾਜ਼ ਜਾਵੇ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਚੱਲ ਜੀ।
ਸਰਕਾਰ ਨੂੰ ਕੁਰਸੀ ਤੋਂ ਥੱਲੇ ਕਰਨ ਦੇ ਵਿੱਚ ਅਹਿਮ ਰੋਲ ਨਿਭਾਇਆ ਸੀ। ਇਹ ਤੁਹਾਡੀ ਸਰਕਾਰ ਨੂੰ ਕੁਰਸੀ ਤੋਂ ਐਸਾ ਥੱਲੇ ਖਿੱਚੇਗਾ, ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਔਰ ਮੰਤਰੀ ਨੂੰ ਕਿਸੇ ਨਾ ਕਿਸੇ ਹੱਦ ਤੱਕ ਮੈਨੂੰ ਪਤਾ ਲੱਗਾ ਭੁਲੇਖਾ ਇਸ ਗੱਲ ਦਾ। ਉਹ ਕਹਿ ਰਹੇ ਆ ਕਿ ਸ਼ਾਇਦ ਮੋਰਚੇ ਵਾਲੇ ਜਾਂ ਅਧਿਆਪਕ ਜਥੇਬੰਦੀਆਂ ਉਸ ਤਰ੍ਹਾਂ ਸਰਗਰਮ ਨਹੀਂ, ਸਾਡਾ ਕੁਝ ਨਹੀਂ ਵਿਗਾੜ ਸਕਦੇ। ਇਸ ਕਰਕੇ ਮੰਚ 'ਚ ਇਹ ਕਹਿਣਾ ਚਾਹੁੰਦਾ ਕਿ ਸਾਥੀਓ, ਤਿਆਰ ਹੋ ਜਾਓ। ਅੱਜ ਦਾ ਉਹ ਦਿਨ, ਅੱਜ ਪ੍ਰਣ ਕਰਕੇ ਆਏ ਹੋ ਜਥੇਬੰਦਕ ਤੌਰ ਤੇ ਧਰਮ ਦਾ, ਕਿ ਤੁਸੀਂ ਉਸ ਦਿਨ ਦੇ ਉੱਤੇ ਜਦੋਂ ਅਸੀਂ ਪ੍ਰੋਗਰਾਮ ਉਲੀਕ ਰਹੇ ਸੀ ਮੋਰਚੇ ਵੱਲੋਂ, ਅਸੀਂ ਸੋਚ ਰਹੇ ਸੀ ਕਿ ਛੇ ਤਰੀਕ ਨੂੰ ਸ਼ਹੀਦੀ ਦਿਨ ਆ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ, ਔਰ ਫਿਰ ਸਾਡੇ ਮਨ 'ਚ ਇਹ ਸੀ ਕਿਤੇ ਅਨੰਦਪੁਰ ਸਾਹਿਬ ਨੂੰ ਜਾਂਦੀ ਕਿਸੇ ਸੰਗਤ ਦੇ ਉੱਤੇ ਕੋਈ ਫਰਕ ਨਾ ਪਵੇ। ਪਰ ਫਿਰ ਅਸੀਂ ਫੈਸਲਾ ਕੀਤਾ ਕਿ ਸ੍ਰੀ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਜ਼ੁਲਮ ਦੇ ਖਿਲਾਫ ਸੀ, ਅਸੀਂ ਇਹ ਪ੍ਰੋਗਰਾਮ ਉਸ ਜ਼ੁਲਮ ਦੇ ਖਿਲਾਫ ਕਰ ਰਹੇ ਹਾਂ ਜਿਹੜੀ ਤੁਹਾਡੀ ਇਸ ਗੁਰੂ ਦਾ ਲੈ ਕੇ ਜਾਇਓ ਕਿ ਅਸੀਂ ਪੰਜਾਬ ਦੇ ਵਿੱਚੋਂ ਇਹਨਾਂ ਨੂੰ ਉਹ ਸਿੱਖਿਆ ਖੋਹਣ ਨਹੀਂ ਦੇਣੀ, ਉਹ ਕਾਰਪੋਰੇਟ ਕਾਰਪੋਰੇਟ ਪੱਖੀ ਸਿੱਖਿਆ ਨੀਤੀ ਲਾਗੂ ਨਹੀਂ ਕਰਨ ਦੇਣੀ। ਅਸੀਂ ਇਸ ਕਾਫਲੇ ਨੂੰ ਹੋਰ ਅੱਗੇ ਵਧਾਉਣਾ, ਜਿਹੜੀਆਂ ਜਥੇਬੰਦੀਆਂ ਇਸ ਮੋਰਚੇ ਤੋਂ ਬਾਹਰ ਆ, ਉਹਨਾਂ ਨੂੰ ਮੋਰਚੇ ਦੇ ਅੰਦਰ ਲੈ ਕੇ ਆਉਣਾ ਔਰ ਹੋਰ ਅੱਗੇ ਤਕੜੇ ਹੋ ਕੇ।
ਉਹਨਾਂ ਨੇ ਤਨਖਾਹ ਮੰਗੀ ਸੀ ਤੇ ਇਹਨਾਂ ਨੇ ਇਹ ਇਹ ਸਾਰਿਆਂ ਦੀ ਵਾਰੀ ਆਉਣੀ ਹੈ। ਇਸ ਕਰਕੇ ਇਕੱਠੇ ਹੋਵੋ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਸਕੂਲਾਂ ਦਾ ਹਾਲ ਵੇਖ ਰਹੇ ਹਾਂ, ਨਿੱਤ ਨਵੀਂ ਡਾਕ ਆਉਂਦੀ ਹੈ, ਨਿੱਤ ਨਵਾਂ ਫਰਮਾਨ ਆਉਂਦਾ, ਇਹਨੂੰ ਹੁਣੇ ਲਾਗੂ ਕਰੋ, ਸਕੂਲ ਦੇ ਵਿੱਚ ਛੁੱਟੀ ਹੋਣ ਤੋਂ ਪਹਿਲਾਂ ਹੀ ਲਾਗੂ ਕਰੋ। ਆਪਾਂ ਦੇਖ ਰਹੇ ਹਾਂ ਕਦੇ ਏਕ ਭਾਰਤ ਸ਼੍ਰੇਸ਼ਠ ਭਾਰਤ, ਕਦੇ ਕਿਹੜਾ, ਇਹ ਆਪਾਂ ਸਾਰਾ ਕੁਝ ਸਕੂਲਾਂ ਵਿੱਚ ਵੇਖ ਰਹੇ ਹਾਂ, ਪਰ ਦੇਖੀ ਨਹੀਂ ਜਾਣਾ। ਕਿਰਪਾ ਕਰਕੇ ਸਾਂਝੇ ਮੋਰਚੇ ਦਾ ਅੰਗ ਬਣੋ। ਮੈਂ ਸਾਡੇ ਸਾਂਝਾ ਅਧਿਆਪਕ ਮੋਰਚਾ ਦੇ ਕਨਵੀਨਰ ਸਾਹਿਬਾਨ ਨੂੰ ਵੀ ਬੇਨਤੀ ਕਰਾਂਗਾ, ਜਿਹੜੀਆਂ ਜਥੇਬੰਦੀਆਂ ਹਜੇ ਵੀ ਬਾਹਰ ਫਿਰਦੀਆਂ ਨੇ, ਕਿਰਪਾ ਕਰਕੇ ਉਹਨਾਂ ਦੇ ਨਾਲ ਵੀ ਤਾਲਮੇਲ ਕਰੋ। ਸਾਨੂੰ ਸਮਾਂ ਆ ਗਿਆ ਆਪਣੀਆਂ ਹੈਂਕੜਾਂ ਛੱਡਣ ਦਾ।
ਝੂਠਾ ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ। ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ। ਸਾਡਾ ਏਕਾ ਜ਼ਿੰਦਾਬਾਦ, ਸਾਡਾ ਏਕਾ ਜ਼ਿੰਦਾਬਾਦ। ਆਵਾਜ਼ ਦੋ, ਆਵਾਜ਼ ਦੋ। फिर जो हमसे टकराएगा, फिर जो हमसे टकराएगा, जो हिटलर की चाल चलेगा, जो हिटलर की चाल चलेगा, ਉਹ ਜਿਹਨੇ ਸਾਡੇ ਨਾਲ ਖਹਿਣਾ, ਉਹ ਜਿਹੜਾ ਸਾਡੇ ਨਾਲ ਖਹਿਆ, ਆ ਲੜਦੇ ਲੋਕੀ ਜ਼ਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਉਹ ਸਾਡਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਉਹ ਸਾਡਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਉਹ ਗੱਲ ਨਹੀਂ ਸੁਣਦਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਉਹ ਟਾਈਮ ਨਹੀਂ ਦਿੰਦਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਉਹ ਲਾਰੇ ਲਾਉਂਦਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਉਹ ਝੂਠ ਬੋਲਦਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਉਹ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਉਹ ਸੀਨਾ ਜ਼ੋਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਉਹ ਟਾਲ ਮਟੋਲ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਉਹ ਸਾਡਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਉਹ ਲੜਦੇ ਲੋਕੀ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਉਹ ਜਿਹਨੇ ਸਾਡੇ ਨਾਲ ਖਹਿਣਾ, ਜਿਹਨੇ ਸਾਡੇ ਨਾਲ ਖਹਿਣਾ, ਪੰਜਾਬ ਸਰਕਾਰ ਮੁਰਦਾਬਾਦ, ਸਾਡਾ ਏਕਾ ਜ਼ਿੰਦਾਬਾਦ, ਉਹ ਸਾਡਾ ਏਕਾ ਜ਼ਿੰਦਾਬਾਦ।
ਧੰਨਵਾਦ ਸਾਥੀਓ।
ਹੈਲੋ, ਹੈਲੋ, ਮੈਨੂੰ ਨੰਬਰ ਵਾਲਾ ਜ਼ਿੰਦਾਬਾਦ। ਹੈਲੋ।
ਦੇ ਵਿੱਚ ਤੇ ਮੁੱਖ ਮੰਤਰੀ ਆਪ ਨਹੀਂ ਦੇ ਦੇ ਕੇ ਭੱਜੇ। ਤਾਂ ਦੂਸਰੀ ਗੱਲ ਸਿੱਖਿਆ ਮੰਤਰੀ ਜੀ ਦੀ, ਜਿਹਦੇ ਹਲਕੇ 'ਚ ਆਪਾਂ ਅੱਜ ਰੈਲੀ ਕਰ ਰਹੇ ਹਾਂ, ਜਿਹੜਾ ਕਿ ਬੜੇ ਵਧੀਆ ਵਧੀਆ ਤਰੀਕੇ ਦੇ ਨਾਲ ਮਿੱਠੀਆਂ ਗੋਲੀਆਂ ਦੇਣਾ ਜਾਣਦਾ। ਦੇਖੋ, ਸਰਕਾਰ ਨੇ ਵਾਅਦੇ ਕਰਕੇ ਆਈ, ਇੱਕ ਵਾਅਦਾ ਵੀ ਪੂਰਾ ਕੀਤਾ, ਪਰ ਸਗੋਂ ਜੋ ਆਪਾਂ ਪ੍ਰਾਪਤ ਕੀਤਾ ਸੀਗਾ ਹੌਲੀ ਹੌਲੀ ਕਰਕੇ ਉਹ ਖੋ ਰਹੀ ਆ। ਸੋ ਭਰਾਵੋ, ਮੈਂ ਬਹੁਤਾ ਸਮਾਂ ਨਹੀਂ ਲਾਉਣਾ। ਮੈਂ ਅਪੀਲ ਕਰਦਾ ਬਾਕੀ ਜਥੇਬੰਦੀਆਂ ਨੂੰ ਕਿ ਜਦੋਂ ਆਪਾਂ ਮੀਟਿੰਗ ਕਰਨ ਜਾਂਦੇ ਹਾਂ ਤਾਂ ਉੱਥੇ ਆਪਾਂ ਨੂੰ ਇਹ ਕਹਿ ਦਿੱਤਾ ਜਾਂਦਾ ਕਿ ਇਹ ਜਥੇਬੰਦੀ ਮੀਟਿੰਗ ਪਹਿਲਾਂ ਕਰ ਗਈ। ਸੋ ਉੱਥੇ ਆਪਣੇ ਤਰੀਕੇ।